ਇੱਕ ਨਿਸ਼ਾਨ, ਤੁਸੀਂ ਨਾ ਕੋਠੀ ਬਣਾਉਣ ਗਏ ਸੀ ਤੇਰੀ ਭੈਣ ਕੀ ਉੱਥੇ, ਤੇ ਉਹ ਦੱਸਿਆ ਸੀ, ਉਹਦੇ ਬਾਰੇ ਗੱਲ ਕਰ ਰਿਹਾ ਸੀ, ਬਣਾਤੀ ਉਹ?
ਹਾਂ ਹਾਂ, ਕੰਮ ਤਾਂ ਕਰ ਆਏ ਕੰਪਲੀਟ। ਆ ਬੋਰ ਦੀ ਗੱਲ ਹੀ ਕਰਦੇ ਹੋ?
ਅੱਛਾ, ਹਾਂ ਹਾਂ, ਉਹ ਦੀ
ਹਾਂ, ਭੈਣ ਉਹਨਾਂ ਦੇ। ਤੇ ਭਰਾਵਾ ਕੰਮ ਤਾਂ ਨਿੱਕੂ ਬੜੇ ਚਾਵਾਂ ਨਾਲ ਸ਼ੁਰੂ ਕਰਿਆ ਸੀ ਮੈਂ, ਪੈਸੇ ਸੀ ਵਾਹਵਾ।
ਪੈਸੇ ਬਹੁਤ ਸੀ ਉਦੋਂ ਇਕੱਠੇ।
ਕਹਿੰਦਾ ਵੀ ਮੇਰੇ ਕੋਲ ਹੈਗਾ ਪੈਂਤੀ ਤੋਂ ਚਾਲੀ ਲੱਖ ਰੁਪਈਆ, ਤੇ ਕਹਿੰਦਾ ਕੋਠੀ ਵੀ ਆਪਾਂ ਤਿੰਨ ਮੰਜ਼ਲੀ ਬਣਾਉਣੀ।
ਠੀਕ ਹੈ।
ਤੇ ਕੰਮ ਕਰਤਾ ਸ਼ੁਰੂ, ਤੇ ਜਦੋਂ ਆਪਾਂ ਤੈਨੂੰ ਪਤਾ ਨੀਆਂ ਨੂਆਂ ਭਰਦੇ, ਉਹਦਾ ਕੰਮ ਸਹੀ ਚੱਲੀ ਗਿਆ। ਤੇ ਕੀ ਕਹਿੰਦਾ ਸੀ ਗੋਰਿਆ ਤੈਨੂੰ ਕਰੇਟਾ ਕਰੂਟਾ ਬਾਰੇ ਕਹਿੰਦਾ ਸੀ ਮੈਨੂੰ ਲੱਗਦਾ।
ਹਾਂ ਨਾ, ਜਦੋਂ ਪਹਿਲੀ ਛੱਤ ਲਾਈ ਆਪਾਂ, ਪਹਿਲਾਂ ਸਾਨੂੰ ਪੁੱਛਿਆ, ਕਹਿੰਦੇ ਖਰਚਾ ਕਿੰਨਾ ਕੁ ਹੋ ਜਾਊਗਾ?
ਹਾਂ
ਅਸੀਂ ਆਖਿਆ ਖਰਚਾ ਤਾਂ ਤੁਹਾਨੂੰ ਐਂਡ ਤੇ ਹੀ ਪਤਾ ਲੱਗੂ। ਜਦੋਂ ਪਹਿਲੀ ਛੱਤ ਪਈ ਤੇ ਉਦੋਂ ਵੇਖੇ ਪੈਸੇ ਬਚ ਗਏ ਵਾਹਵਾ।
ਹੂੰ
ਸਾਨੂੰ ਕਹਿੰਦੇ ਬਈ ਪੋਰਚ ਵੱਡਾ ਕਰ ਦਿਓ। ਅਸੀਂ ਆਖਿਆ ਕਿਵੇਂ? ਕਹਿੰਦੇ ਕਰੇਟਾ ਲਿਆਵਾਂਗੇ ਆਪਾਂ। ਤੇ ਬਈ ਅਸੀਂ ਆਖਿਆ ਚੱਲ ਕੋਈ ਨਹੀਂ, ਅਸੀਂ ਤਾਂ
ਨਾ ਕਰੇਟਾ ਤਾਂ ਤਾਂ ਲਿਆਉਣੀ ਸੀ ਨਾ, ਪਹਿਲਾਂ ਵੈਗਨਾਰ ਉਹਨਾਂ ਕੋਲ ਗੱਡੀ ਛੋਟੀ ਆ ਮੰਨ ਲਾ ਤੂੰ।
ਵੈਗਨਾਰ ਛੋਟੀ ਹੈ।
ਹਾਂ ਛੋਟੀ ਸੀ, ਕਹਿੰਦਾ ਚੱਲ ਆਪਾਂ ਐਂ ਕਰਾਂਗੇ ਯਾਰ, ਬਜਟ ਤਾਂ ਵਾਹਵਾ, ਆਪਾਂ ਵੈਗਨਾਰ ਉਹ ਲਿਆਵਾਂਗੇ ਕਰੇਟਾ, ਵੀ ਗੱਡੀ ਆਪਾਂ ਅੰਦਰ ਖੜਾਉਣੀ ਆ।
ਹਾਂ, ਕਰੇਟਾ।
ਅਸੀਂ ਕਿਹਾ ਕੋਈ ਗੱਲ ਨਹੀਂ, ਇਹ ਤਾਂ ਛੱਤ ਹੀ ਇੱਕ ਲੱਗੀ ਆ, ਇਹ ਕੰਮ ਚੱਲਣ ਤਾਂ ਦੋ ਅੱਗੇ। ਫੇਰ ਲਾਈ ਆਪਾਂ ਦੂਜੀ ਛੱਤ ਗੋਰਿਆ।
ਫੇਰ ਦੂਜੀ ਲੱਗ ਗਈ, ਦੂਜੀ ਤੋਂ ਬਾਅਦ ਬਈ ਤੀਜੀ ਲਾ ਤੀ, ਉੱਤੇ ਟੈਂਕੀ ਟੂੰਕੀ ਬਣਾ ਤੀ ਸਾਰੀ।
ਹਾਂ ਥੱਲੇ ਕਹਿੰਦਾ ਗ੍ਰੇਡ ਨਾ ਢਾਉਣਾ ਪੱਥਰ ਆਪਾਂ।
ਹਾਂ, ਪੱਥਰ ਲਾਉਣਾ।
ਹੂੰ
ਉਸ ਤੋਂ ਬਾਅਦ ਜਦੋਂ ਪਲਸਤਰ ਸ਼ੁਰੂ ਹੋ ਗਿਆ, ਉਦੋਂ ਕਰੇਟਾ ਤੋਂ ਆ ਗਏ ਸਕੋਡਾ ਤੇ।
ਹਾਂ ਵੀ ਕਹਿੰਦੇ ਨਹੀਂ ਥੋੜੇ।
ਕਹਿੰਦੇ ਕਿ ਕਰੇਟਾ, ਕਹਿੰਦੇ ਕਿ ਅਜੇ ਬਜਟ ਤੋਂ ਬਾਹਰ ਆ ਗਏ, ਆਪਾਂ ਸਕੋਡਾ ਲੈ ਲਾਂਗੇ, ਇੰਨੇ ਤਾਂ ਬਚ ਹੀ ਜਾਣਗੇ।
ਹੂੰ
ਅਸੀਂ ਫੇਰ ਹੱਸੇ। ਉਸ ਤੋਂ ਬਾਅਦ ਫਿਰ ਜਦੋਂ ਲੱਗੇ ਪੱਥਰ ਵਾਲੇ, ਹਨਾ ਨਿਆਣਾ।
ਹਾਂ ਪੱਥਰ ਵਾਲੇ ਲੱਗੇ ਨਿੱਕੂ ਬਈ, ਪਹਿਲਾਂ ਤਾਂ ਕਵੇ ਥੱਪੀ ਲਾਵਾਂਗੇ ਆਪਾਂ ਰੇਸ਼ੇ ਵਾਲੀ ਇੰਨੇ ਰੁਪਏ ਵਾਲੀ। ਉਹ ਤਾਂ ਜਦੋਂ ਬਾਅਦ ਚ ਦੇਖਿਆ ਬਜਟ ਦਾ ਹਿਸਾਬ ਲਾਇਆ, ਕਹਿੰਦਾ ਯਾਰ ਆਪਾਂ ਚਾਲੀ ਕੁ ਰੁਪਏ ਫੁੱਟ ਵਾਲੀ ਨਾ ਲਾ ਲਈਏ ਯਾਰ। ਪਹਿਲਾਂ ਤਾਂ ਕਹਿੰਦਾ ਕੱਚਾ ਫਰਸ਼ ਲਾ ਦਿੰਦੇ, ਕਹਿੰਦਾ ਐ ਕਈ ਵਾਰੀ ਤੈਨੂੰ ਪਤਾ ਮਿੱਟੀ ਪੈ ਕੇ ਕਹਿੰਦੇ ਵੀ ਪਾੜ ਜਾਂਦਾ ਫਰਸ਼, ਵੀ ਬਹਾਨਾ ਤਾਂ ਹੁੰਦਾ ਹੀ ਅਗਲਾ ਮਿੱਟੀ ਪਾਉਂਦਾ, ਅਗਲਾ ਕਹਿੰਦਾ ਯਾਰ ਦੁਰਮਟ ਲਾਇਆ ਨਹੀਂ ਆਪਾਂ, ਕਿਤੇ ਕੱਲ ਨੂੰ ਆਪਾਂ ਪੱਥਰ ਲਾ ਲਈਏ ਕਿਤੇ ਭੈਣ ਚੋ ਫਰਸ਼ ਹੀ ਨਾ ਪਾੜ ਜੇ। ਉਹਦਾ ਪਰ ਕਾਰਨ ਇਹ ਹੁੰਦਾ ਵੀ ਬੰਦੇ ਕੋਲ ਪੈਸੇ ਮੁੱਕ ਜਾਂਦੇ ਉਦੋਂ, ਤੇ ਫਿਰ ਬਾਅਦ ਚ ਕਹਿੰਦਾ ਅਗਲਾ ਕਹਿੰਦਾ ਕੱਚਾ ਫਰਸ਼ ਲਾਉਣਾ। ਪਰ ਫਿਰ ਵੀ ਉਹਨੇ ਚਲੋ ਗ੍ਰੇਨਾਈਟ ਉਹ ਲਾ ਲਿਆ, ਪੱਥਰ ਤਾਂ ਲਾ ਲਿਆ ਥੱਪੀ, ਪਰ ਐਂ ਵੀ ਜਿਹੜੀ ਗੱਡੀ ਦੀ ਉਹਦੀ ਕਾਮਨਾ ਸੀ ਨਾ, ਉਹ ਬਸ ਵੈਗਨਾਰ ਹੀ ਰਹਿ ਗਈ ਬਾਈ। ਹੁਣ ਤਾਂ ਹੁਣ ਤਾਂ ਬਿੱਲਾ ਲਾਤਾ ਜੇਬ ਵਾਲਾ,
ਜਿੱਦਾਂ ਸਾਰਾ ਸਮਾਨ ਸਮੂਨ ਇਕੱਠਾ ਕਰਿਆ, ਉਦੋਂ ਫਿਰ ਸਾਡਾ ਭਤੀਜਾ ਇੱਥੇ ਡੈਂਟਿੰਗ ਪੇਂਟਿੰਗ ਦਾ ਕੰਮ ਕਰਦਾ ਸਰਦੂਲਗੜ੍ਹ, ਉਹਨੂੰ ਕਹਿੰਦਾ, ਸਾਨੂੰ ਕਹਿੰਦੇ ਕਿ ਤੁਸੀਂ ਗੱਡੀ ਵੈਗਨਾਰ ਹੀ ਲੈ ਜਾਓ।
ਇਹਨੂੰ ਤਿਆਰ ਕਰਾ ਦਿਓ ਕਹਿੰਦਾ ਬਾਈ ਯਾਰ।
ਅਸੀਂ ਆਖਿਆ ਕਿਉਂ ਜੀ, ਕਰੇਟਾ ਕਿਉਂ ਨਹੀਂ ਕੱਢਦੀ, ਹੁਣ ਸਕੋਡਾ ਵੀ ਤੁਸੀਂ ਗਈ। ਤੇ ਉਦੋਂ ਕਹਿੰਦੇ ਕਿ ਬੱਸ ਹੋ ਗਈ ਬਈ, ਜੇਬ ਵਾਲਾ ਬਿੱਲਾ ਲਾ ਦਿਓ ਹੁਣ ਤਾਂ ਕਹਿੰਦੇ।
ਹਾਂ ਫੇਰ ਹੁਣ ਤੈਨੂੰ ਇਹ ਇਹਦੀ ਗੱਲ ਇਹ ਵੀ ਜਿਵੇਂ ਹੁਣ ਆਪਾਂ ਕਹਿੰਦੇ ਵੀ ਬਿੱਲਾ ਲਾਤਾ ਆਪਾਂ ਜੇਬ ਵਾਲਾ, ਕਈ ਕਹਿੰਦੇ ਨਜ਼ਰ ਲੱਗਦੀ, ਬਈ ਨਜ਼ਰ ਨਹੀਂ ਲੱਗਦੀ।
ਹੂੰ
ਉਹ ਸਾਡੇ ਵਰਗੇ ਬਾ ਜੇਬ ਕਢਾ ਦਿੰਦੇ ਲਾਸਟ ਤੇ, ਫਿਰ ਤੇਰੇ ਵਰਗਾ ਕਹਿੰਦਾ ਬਾਈ ਯਾਰ ਜੇਬ ਵਾਲਾ ਬਿੱਲਾ ਲਾਉਣਾ ਆਪਾਂ।
ਮਾਲਕ ਦੀ।
ਲਾਸਟ ਆ ਕਿ
ਹਾਂ,
ਇਹ ਹਕੀਕਤ ਆ ਜਮਾ।
ਮਿਸਤਰੀ ਜੇਬ ਕਢਾ ਬਿੱਲਾ ਲਵਾ।
ਇਹ ਅੱਗੇ- ਉਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਹੁਣ ਖਤਮ ਹੋ ਗਏ ਪੈਸੇ ਬੰਦੇ ਕੋਲ।
ਹਾਂ ਹੁਣ ਅੱਜ ਦੇਖ ਲੈ ਤੂੰ ਡਿੱਗੀ ਦਾ ਕੰਮ ਸ਼ੁਰੂ ਕਰਿਆ, ਮੈਂ ਤੈਨੂੰ ਇੱਕ ਗੱਟਾ ਹੀ ਕਿਹਾ ਸੀਗਾ ਤੇ ਤੂੰ ਚਾਰ ਗੱਟੇ ਲੈ ਆਇਆ, ਤੇ ਜੇ ਮੈਂ ਤੈਨੂੰ ਪਹਿਲਾਂ ਚਾਰ ਕਹਿੰਦਾ ਤੂੰ ਕਹਿੰਦਾ ਨਹੀਂ ਯਾਰ ਬਾਈ ਯਾਰ ਜ਼ਿਆਦੇ ਆ।
ਹਾਂ, ਲੈ ਹਜੇ ਸਰਦਾ ਹੈ।
ਸਹੀ ਗੱਲ ਆ ਨਾ ਬਈ। ਇਹ ਗੱਲ ਹੁੰਦੀ ਆ ਜਿਵੇਂ ਜਦੋਂ ਆਪਾਂ ਕੰਮ ਸਟਾਰਟ ਕਰਦੇ ਆ, ਮਿਸਤਰੀ ਉਹਦੇ ਚਾਰ ਲੱਖ ਦਾ ਕੰਮ ਆ ਤਾਂ ਪੰਜਾਹ ਹਜ਼ਾਰ ਤੋਂ ਸਟਾਰਟ ਕਰਦਾ ਹਨਾ,
ਹਾਂ
ਹਾਂ,
ਵੀ
ਹਾਂ ਫਿਰ ਇਕੱਠੇ
ਫਿਰ
ਪੰਜਾਹ ਹਜ਼ਾਰ ਦਾ।
ਦੱਸ ਨਹੀਂ ਸਕਦੇ ਬਈ ਅਸੀਂ।
ਇਕੱਠੇ ਤਾਂ ਫਿਰ ਅਗਲਾ ਕਹਿੰਦਾ ਜੋੜ ਲੈਣ ਦੋ ਪਹਿਲਾਂ, ਫੇਰ ਹੀ ਕਰਾਂਗੇ। ਉਹਨਾਂ ਚਿਰ ਅਸੀਂ ਵਿਹਲੇ ਬੈਠੇ ਰਹੀਦਾ ਫਿਰ।
ਸਹੀ ਗੱਲ। ਇੱਕ ਗੱਲ ਹੋਰ ਹੈ ਨਾ, ਮਿਸਤਰੀ ਕਹਿੰਦੇ ਲਿਆਉਣਾ ਸੌਖਾ ਹੈ ਤੇ ਬਈ
ਹਾਂ
ਹਾਂ।
ਘਰੋਂ ਕੱਢਣਾ ਬਹੁਤ ਔਖਾ ਹੈ।
ਬਹੁਤ ਔਖਾ ਬਈ ਯਾਰ।
ਜਦੋਂ ਛੋਟੀ ਜਿਹੀ ਕਰੰਡੀ ਚੱਕ ਲੈਂਦਾ ਨਾ, ਉਹ ਤਾਂ ਬੰਬ ਹੀ ਠਾ ਦਿੰਦਾ ਸਾਰੇ ਕਹਿੰਦੇ ਹਨਾ।
ਹੂੰ ਆਹ ਪਈ ਹੈਗੀ ਇੱਥੇ।
ਹੂੰ ਹੂੰ
ਉੱਥੇ ਜੇ ਚੌਵੀ ਘੰਟੇ ਅੱਠ ਘੰਟੇ ਕੰਮ ਕਰਦਾ ਤੇ ਤੂੰ ਇਹ ਲਾ ਲਾ ਵੀ ਲੱਖ ਰੁਪਏ ਆਰਾਮ ਨਾਲ ਜਾਂਦਾ ਉਹਦਾ।
ਹੂੰ।
ਹਾਂ, ਤੇ ਤਾਂ ਹੀ ਹੁਣ ਵੇ ਕਾਲੇ ਨੇ ਮਸਾਂ ਕੱਢੇ ਨਾ ਹੱਥ ਜੋੜ ਕੇ,
ਕਹਿੰਦੇ ਸਹੀ ਗੱਲ ਆ, ਹੱਥ ਵੀ ਜੋੜੇ ਤੇ ਲੱਤਾਂ ਵੀ ਜੋੜੀਆਂ ਤਾਂ ਕਰਕੇ ਤੇ ਜੱਬੜਾ ਬਿੱਲਾ
ਲਾ
ਜੇਬ ਵਾਲਾ ਬਿੱਲਾ ਵੀ ਲਾਤਾ ਆਪਾਂ ਹਨਾ।
ਯਾਰ
ਹੱਥ ਜੋੜ ਕੇ ਕਹਿੰਦਾ ਕਹਿੰਦਾ ਨਹੀਂ ਕਰੋ ਯਾਰ, ਠੀਕ ਹੈ ਭਰਾ।
ਯਾਰ।
ਠੀਕ ਹੈ ਜੀ, ਓਕੇ।